ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਭਰਾਓ, ਕੀ ਹਾਲ ਚਾਲ ਆ? ਸਭ ਠੀਕ ਠਾਕ ਆ? ਅ, ਕਾਫੀ ਦੋ ਚਾਰ ਦਿਨ ਹੋ ਗਏ ਆ, ਜਿਹੜਾ mukh mantri dhamak base ਵਾਲਾ ਦੀਨੇਵਾਲ ਦਾ ਬੱਚਾ ਆ, ਤੇ ਉਹਦੇ ਬਾਰੇ ਸੋਸ਼ਲ ਮੀਡੀਆ ਤੇ ਵੀਡੀਓ ਮਤਲਬ ਚੱਲ ਰਹੀਆਂ ਆ, ਤੇ ਮੈਂ ਕਿਹਾ ਚਲੋ ਆਪਾਂ ਵੀਰ ਭਰਾਵਾਂ ਨੂੰ ਰੀਜਨ ਦੱਸੀਏ ਵੀ ਅਸਲ ਰੀਜਨ ਕੀ ਆ। ਜਦੋਂ mukh mantri ਦੀ ਪਿੰਡ ਵਿੱਚ ਲੜਾਈ ਹੋਈ ਗੁਆਂਢੀਆਂ ਗੁਆਂਢੀਆਂ ਦੇ ਨਾਲ, ਤੇ ਪੁਲਿਸ ਆਈ, ਪੁਲਿਸ ਨੇ ਇਹ ਆ ਕੇ ਕੇਸਾਂ ਦੀ ਬੇਅਦਬੀ ਕੀਤੀ, ਤੇ ਆਪਾਂ ਵੀਡੀਓ ਪਾ ਕੇ ਤੇ ਪੁਲਿਸ ਵਾਲਿਆਂ ਨੇ ਵੀ ਲਾਹਨਤਾਂ ਪਾਈਆਂ ਵੀ ਤੁਸੀਂ ਇੱਕ ਬੱਚੇ ਉੱਤੇ ਜ਼ੁਲਮ ਕੀਤਾ, ਬਹੁਤ ਮਾੜਾ ਕੀਤਾ ਤੁਸੀਂ। ਤੇ ਉਹ ਕਾਰਵਾਈ ਤੋਂ ਬਾਅਦ ਆਪ ਜੀ ਨੂੰ ਪਤਾ ਆ, ਇੱਕ ਵੀਡੀਓ ਹੁਣ ਆਈ ਜਿਹੜੀ ਆ ਮਿੰਟੂ ਸਮਾਜ ਸੇਵਾ ਵਾਲਾ ਆਪਣਾ ਭਰਾ ਆ ਕੇ ਲੈ ਕੇ ਗਿਆ ਜਾਂ ਘਰ ਦੇ ਇਹਦੇ ਉੱਥੇ ਪਹੁੰਚੇ ਆ, ਉਹਨੇ ਕਿਹਾ ਵੀ ਇੱਥੇ ਲੈ ਆਓ। ਵੀਡੀਓ ਆਪਾਂ ਵੇਖੀ ਸਾਰਿਆਂ ਨੇ, ਕਾਫੀ ਵਾਇਰਲ ਹੋਈ ਆ। ਤੇ ਅਸਲ ਰੀਜਨ ਜਿਹੜਾ ਉਹ ਨਹੀਂ ਲੋਕਾਂ ਨੂੰ ਪਤਾ ਲੱਗਾ ਵੀ ਅਸਲ ਰੀਜਨ ਕੀ ਆ। ਇਹਨੂੰ ਤਾਂ ਨਿਹੰਗ ਸਿੰਘ ਲੈ ਕੇ ਗਏ ਸੀ ਨਾਲ, ਆਪਾਂ ਬਾਬਾ ਮੇਜਰ ਸਿੰਘ ਸੋਢੀ, ਉਹ ਲੈ ਕੇ ਗਏ ਸੀ ਆਪਣੇ ਪੜਾਅ ਤੇ। ਉਹਨਾਂ ਨੇ ਚੋਲਾ ਪਵਾਤਾ ਸੀ, ਅੰਮ੍ਰਿਤ ਛਕਾਤਾ ਸੀ, ਆਪਣੇ ਦਲ ਪੰਥ ਦੇ ਵਿੱਚ ਰੱਖ ਲਿਆ ਵੀ ਇੱਥੇ ਸੰਗਤਾਂ ਦੇ ਨਾਲ ਵਿਚਰੂਗਾ ਤੇ ਇਹ ਸਹੀ ਸਲਾਮਤ ਇਹ ਆਪਣੀ ਸੇਵਾ ਕਰੂਗਾ ਇੱਥੇ। ਜਦੋਂ ਮਾੜੀ ਕਿਸਮਤ ਆ ਜਾਵੇ ਨਾ, ਉਹ ਬੰਦੇ ਦੇ ਟਾਈਮ ਖਰਾਬ ਹੋ ਜਾਂਦਾ ਆ। ਉਹਨਾਂ ਨੇ ਬੜਾ ਸੋਹਣਾ ਇਹਨੂੰ ਆਪਣੇ ਪੜਾਅ ਤੇ ਖੜਿਆ, ਬੜਾ ਸੋਹਣਾ ਉੱਥੇ ਰੱਖਿਆ, ਸੇਵਾ ਕਰਨੀ, ਨਾਮ ਜਪਣਾ, ਸਾਰਾ ਕੁਛ ਉਹਨਾਂ ਨੇ ਦੱਸਿਆ ਵੀ ਇੱਦਾਂ ਇੱਦਾਂ। ਇਹ ਵੈਸੇ ਗੁਰਬਾਣੀ ਪੜ੍ਹਦਾ ਵੀ ਰਿਹਾ, ਇਹਨੂੰ ਗੁਰਬਾਣੀ ਦੀ ਨੌਲੇਜ ਵੀ ਹੈਗੀ ਆ, ਏਡੀ ਗੱਲ ਨਹੀਂ ਗੀ mukh mantri ਨੂੰ। ਤੇ ਆਪਾਂ ਪੰਜ ਛੇ ਸਾਲ ਪਹਿਲਾਂ ਵੀ ਵੀਡੀਓ ਪਾਈਆਂ ਸੀ, ਉਦੋਂ ਵੀ ਇਹਦੇ ਹੱਕ 'ਚ ਹੀ ਪਾਈਆਂ ਸੀ ਵੀਡੀਓ। ਤੇ ਪਰ ਜਿਹੜੇ ਬੰਦਿਆਂ ਨੇ ਇਹਦਾ ਫਾਇਦਾ ਲੈ ਲਿਆ, ਫੇਮ ਲੈ ਲਈ ਆ, ਅੱਧ ਵਿਚਕਾਰੇ ਉਹਨਾਂ ਬੰਦਿਆਂ ਨੂੰ ਛੱਡ ਕੇ ਨਹੀਂ ਜਾਣਾ ਚਾਹੀਦਾ ਇਹਨੂੰ, ਗਰੀਬ ਨੇ ਤਾਂ ਗਰੀਬ ਦਾ ਪੂਰਾ ਸਾਥ ਦੇਣਾ ਚਾਹੀਦਾ ਹੈ। ਚਲੋ ਖੈਰ ਛੱਡਦੇ ਹਾਂ ਗੱਲਾਂ, ਆਪਾਂ ਗੱਲ ਕਰਦੇ ਹਾਂ ਹੁਣ ਇਹ ਵੀ ਇਹ ਬੰਦਾ ਉੱਥੋਂ ਕਿੱਦਾਂ ਆਇਆ। ਉੱਥੇ ਮੈਂ ਕਿਸ ਵੀਰ ਨੂੰ, ਨਿਹੰਗ ਸਿੰਘ ਨੂੰ ਫੋਨ ਲਾਇਆ, ਪੁੱਛਿਆ ਮੈਂ ਵੀ ਬਾਬਾ ਜੀ ਆਹ mukh mantri ਦੀ ਵੀਡੀਓ ਵਾਇਰਲ ਹੋਈ ਆ ਤੇ ਇਹ ਤੇ ਤੁਸੀਂ ਆਪਣੇ ਦਲ ਪੰਥ ਵਿੱਚ ਲੈ ਗਏ ਉੱਥੇ ਆਪਣੇ ਬੜੇ ਵਧੀਆ ਸਿੰਘ ਨੂੰ ਫੋਨ ਲਾ ਕੇ ਪੁੱਛਿਆ, ਉਹ ਆਂਹਦੇ ਬਾਬਾ ਜੀ ਛੱਡੋ ਗੱਲਾਂ। ਮੈਂ ਕਿਹਾ ਕੀ ਗੱਲ ਹੋ ਗਈ ਆ? ਕਹਿੰਦਾ ਯਾਰ ਬਾਬਾ ਜੀ ਛੱਡੋ ਗੱਲਾਂ ਉਹਦੀਆਂ, ਕਹਿੰਦੇ ਬਾਬਾ ਜੀ ਉਹ ਦਿਮਾਗ 'ਚ ਫਰਕ ਆ ਉਹਦੇ। ਮੈਂ ਕਿਹਾ ਅੱਛਾ। ਤੇ ਮੈਂ ਕਿਹਾ ਕੀ ਗੱਲਬਾਤ ਹੋਈ? ਮੈਂ ਕਿਹਾ ਸਾਨੂੰ ਤਾਂ ਪਹਿਲਾਂ ਹੀ ਪਤਾ ਵੀ ਉਹਨੇ ਟਿਕਣਾ ਨਹੀਂ। ਮੈਂ ਕਿਹਾ ਲਾਲੀ ਦੇ ਲਾਲੀ ਤੇ ਮੈਂ ਗੱਲਾਂ ਬਾਤਾਂ ਕਰਨ ਡੇ ਵੀ ਜੇ ਬਾਬੇ ਲੈ ਤੇ ਗਏ, ਬਾਬੇ ਛੱਡ ਕੇ ਵੀ ਇੱਦਾਂ ਹੀ ਜਾਣਗੇ। ਉਹ ਗੱਲ ਹੋਈ ਕਿ ਬਾਬੇ ਜਿਹੜੇ ਆ ਉਹਨਾਂ ਨੇ ਉੱਥੇ ਉਹਨਾਂ ਨੇ ਨਿਹੰਗ ਸਿੰਘ ਦੇ ਨਾਲ ਉੱਥੇ ਲੜਾਈ ਝਗੜਾ ਹੋ ਗਿਆ, ਖਹਿਬੜਬਾਜੀ ਹੋ ਗਈ। ਤੇ ਇਹ ਆਂਦਾ ਮੈਂ ਮਾਰ ਦੂੰ, ਉਹ ਆਂਦਾ ਉਹ ਆਂਦੇ ਅਸੀਂ ਮਾਰਾਂਗੇ ਤੈਨੂੰ ਜੇ ਤੂੰ ਸਾਡੇ ਮਾਰੇਂਗਾ ਕੁਛ। ਤੇ ਇਹਨਾਂ ਦੀ ਉੱਥੇ ਗੱਲੋ ਗੱਲੀ ਲੜਾਈ ਹੋ ਗਈ। ਤੇ ਪਿੰਡ ਦੇ ਵਿੱਚ ਜਦੋਂ ਤੁਹਾਨੂੰ ਪਤਾ ਪਿੰਡ ਦੇ ਜਦੋਂ ਸੱਥ ਦੇ ਵਿੱਚ ਲੰਘਣਾ ਆ ਜਾਂ ਆਉਣਾ ਜਾਣਾ ਇਹਨਾਂ ਦੇ ਪਿੰਡ ਦੇ ਵਿੱਚ, ਤੇ ਉੱਥੇ ਇਹਨੂੰ ਪਿੰਡ ਦੇ ਬੱਚੇ ਵੀ ਟਿੱਚਰਾਂ ਮਖੌਲ ਕਰਦੇ ਆ, ਤੇ ਉੱਥੋਂ ਦੁਖੀ ਹੋ ਕੇ ਉੱਥੇ ਗਿਆ ਤੇ ਉੱਥੇ ਵੀ ਲੜਾਈ ਝਗੜਾ ਤਾਂ ਪਿਆ। ਤੇ ਤਾਂ ਬਾਬਿਆਂ ਨੇ ਕਿਹਾ ਵੀ ਭਰਾਵਾ ਤੂੰ ਆਪਣੇ ਘਰ ਹੀ ਚੱਲ ਜਾ, ਤੇ ਘਰਦਿਆਂ ਨੂੰ ਵੀ ਇੱਥੇ ਸੱਦ ਕੇ ਲਿਆ ਕੇ ਖੜ ਕੇ ਤੇ ਉਹਨੂੰ ਵੀ ਇਹਨਾਂ ਸੰਗਲ ਮਾਰੇ। ਸੰਗਲ ਕਿਉਂ ਮਾਰੇ ਨੇ? ਕਿਉਂਕਿ ਇਹਨੂੰ ਦਿਮਾਗ ਤੋਂ ਪ੍ਰੋਬਲਮ ਆ ਇੱਕ ਛੋਟੀ ਜੀ, ਤੇ ਜਿਹਨੂੰ ਕਹਿ ਸਕਦੇ ਆਪਾਂ ਮਿਰਗੀ ਦਾ ਰੋਗ ਥੋੜ੍ਹਾ ਜਿਹਾ ਇਹਨੂੰ ਵਿਚਾਰੇ ਨੂੰ। ਬਹੁਤ ਮਾੜੀ ਗੱਲ ਆ, ਪਰ ਇਹਨੂੰ ਇਹਨੂੰ ਹੁਣ ਦੋ ਚੀਜ਼ਾਂ ਦੀ ਲੋੜ ਆ।
ਦੋ ਚੀਜ਼ਾਂ ਦੀ ਲੋੜ ਪਤਾ ਕਿਹੜੀ ਆ? ਇੱਕ ਤੇ ਇਹਨੂੰ ਇਲਾਜ ਦੀ ਲੋੜ ਆ ਤੇ ਇੱਕ ਇਹਨੂੰ ਸ਼ਾਂਤ ਮਾਹੌਲ ਦੀ ਲੋੜ ਆ। ਸ਼ਾਂਤ ਮਾਹੌਲ ਚਾਹੀਦਾ ਕਿਉਂਕਿ ਜਿਹਦੇ ਵਿੱਚ ਇਹਦੇ ਨਾਲ ਕੋਈ ਲੜਾਈ ਝਗੜਾ ਨਾ ਕਰ ਸਕੇ, ਆਪਣਾ ਇਲਾਜ ਕਰਾਵੇ ਸਹੀ ਢੰਗ ਨਾਲ, ਆਪਣਾ ਕੰਮਕਾਜ ਕਰੇ। ਜਿਹੜੇ ਬੰਦਿਆਂ ਨੇ ਇਹ ਤੋਂ ਫਾਇਦਾ ਚੱਕਣਾ ਉਹ ਚੱਕ ਗਏ, ਉਹਨਾਂ ਨੇ ਹੁਣ ਸਾਥ ਨਹੀਂ ਦੇਣਾ, ਕਿਉਂਕਿ ਆਪਣੇ ਸਮੇਂ ਦੇ ਵਿੱਚ ਕਮਾਈ ਕਰੇ, ਆਪਣਾ ਰੋਟੀ ਪਾਣੀ ਕਮਾਵੇ, ਜਿੱਥੇ ਮਰਜ਼ੀ ਆਪਣਾ ਕੰਮਕਾਰ ਕਰੇ, ਇਹਨੂੰ ਕੋਈ ਨਾ ਨਹੀਂ। ਪਰ ਜੇਕਰ ਦਿਮਾਗ ਪੱਖੋਂ ਜ਼ਿਆਦਾ ਕਮਜ਼ੋਰ ਆ ਤਾਂ ਮੈਂ ਆਪਣੇ ਬਾਹਰ ਜਿਹੜੇ ਦੇਸਾਂ ਪ੍ਰਦੇਸਾਂ ਵਿੱਚ ਵੀਰ ਬੈਠੇ ਆ ਨਾ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ, ਉਹ ਮਦਦ ਕਰਨੀ ਆ ਤਾਂ ਭਰਾਵੋ ਇਹੋ ਜਿਹੇ ਗਰੀਬ ਦੀ ਮਦਦ ਕਰੋ। ਭਰੇ ਉੱਤੇ ਭਰੀ ਜਾਂਦੇ ਆ, ਜਿਹੜੇ ਬੰਦਿਆਂ ਨੂੰ ਪੈਸਿਆਂ ਦੀ ਲੋੜ ਨਹੀਂ ਉਹਨਾਂ ਨੂੰ ਤੁਸੀਂ ਪੈਸੇ ਦੇਈ ਜਾਂਦੇ, ਇਹਨੂੰ ਗਰੀਬ ਨੂੰ ਪੈਸੇ ਦਿਓ। ਤੇ ਘਰਦਿਆਂ ਨੇ ਸੰਗਲ ਤਾਂ ਮਾਰੇ ਲੱਤਾਂ ਨੂੰ, ਆਪਾਂ ਵੇਖਿਆ ਆ ਕਿ ਉਹਨਾਂ ਨੇ ਕਿਹਾ ਵੀ ਇਹ ਦਿਮਾਗ ਜਦੋਂ ਇਹਨੂੰ ਗੁੱਸਾ ਚੜ੍ਹਦਾ ਆ, ਬਹੁਤ ਸਾਰਾ ਗੁੱਸਾ ਚੜ੍ਹਦਾ ਤੇ ਫਿਰ ਲੋਕਾਂ ਨਾਲ ਲੜਦਾ, ਲੋਕ ਇਹਨੂੰ ਮਾਰਦੇ, ਇਹ ਫਿਰ ਲੋਕਾਂ ਨੂੰ ਮਾਰਨ ਤੱਕ ਜਾਂਦਾ। ਇਸ ਕਰਕੇ ਅਸੀਂ ਇਹਨੂੰ ਇੱਥੇ ਰੱਖਿਆ। ਤੇ ਹੁਣ ਸਮਾਜ ਸੇਵਾ ਵਾਲਾ ਜਿਹੜਾ ਮਿੰਟੂ ਭਰਾ ਆ ਉਹ ਲੈ ਕੇ ਗਿਆ। ਤੇ ਮੈਂ ਇੰਨੀ ਗੱਲ ਕਹਿਣਾ ਆ ਕਿ ਜਦੋਂ ਉੱਥੇ ਵੀ ਕੋਈ ਗੱਲਬਾਤ ਹੋ ਗਈ ਨਾ ਵੱਧ ਘੱਟ, ਤਾਂ ਮਿੰਟੂ ਨੇ ਫਿਰ ਮਾਨ ਦੇ ਨਾਲ ਇਹਨੂੰ ਫੇਰ ਇੱਥੇ ਹੀ ਛੱਡ ਕੇ ਜਾਣਾ ਆ, ਕਿਉਂਕਿ ਜਿਹੜਾ ਜਿੱਦਾਂ ਹੁਣ ਮੰਨ ਲਓ ਕੋਈ ਦਿਮਾਗ ਦਾ ਜਿੰਨਾ ਚਿਰ ਤੱਕ ਇਲਾਜ ਨਹੀਂ ਨਾ ਹੁੰਦਾ ਸਹੀ ਢੰਗ ਦੇ ਨਾਲ, ਓਨਾ ਚਿਰ ਤੱਕ ਗੱਲ ਬਣਨੀ ਨਹੀਂ ਗੀ। ਤੇ ਮੈਂ ਇਹੋ ਕਹਿਣਾ ਚਾਹੁੰਦਾ ਆ ਕਿ ਵੀਰ ਭਰਾਵੋ ਇਹਦਾ ਗਰੀਬ ਦਾ ਸਾਥ ਦਿਓ, ਕਿਉਂਕਿ ਏਡੇ ਤਕੜੇ ਉੱਚੇ ਮੁਕਾਮ ਤੋਂ ਡਿੱਗਾ ਹੋਵੇ ਬੰਦਾ, ਉਹ ਦਿਹਾੜੀ ਕਰਨ ਦੇ ਕਾਬਲ ਵੀ ਨਹੀਂ ਰਹਿੰਦਾ। ਕਿਉਂਕਿ ਜਿੱਥੇ ਗੱਡੀਆਂ, ਕਾਰਾਂ, ਪੈਸਾ ਤੇ ਏਡੇ ਤਕੜੇ ਤਕੜੇ ਮੁਕਾਮ ਤੋਂ ਆਇਆ ਹੋਵੇ ਬੰਦਾ, ਤੇ ਉਹ ਕਵਾਂਗੇ ਵੀ ਦਿਹਾੜੀ ਕਰੂ, ਬਾਲਟਾ ਲੈ ਕੇ, ਕਹੀ ਲੈ ਕੇ ਕਿਸੇ ਦੀ ਦਿਹਾੜੀ ਕਰਨ ਜਾਊ। ਉਹਦੇ ਬੰਦੇ ਨੂੰ ਸਿਰਫ ਇੱਕੋ ਹੀ ਕੰਮ ਹੋਣਾ, ਸਟਰਸਟ, ਦਿਮਾਗ ਤੇ ਸਟਰਸਟ ਹੋਣਾ, ਹੋਰ ਕੁਛ ਨਹੀਂ। ਅਸੀਂ ਉਦੋਂ ਵੀ ਇਹਨਾਂ ਦੇ ਘਰ ਜਾ ਕੇ ਵੀਡੀਓ ਪਾਈ, ਜਿਨ੍ਹਾਂ ਨੇ ਇਹਨੂੰ ਕਲਾਕਾਰਾਂ ਨੇ ਖੜਿਆ ਸੀ, ਉਹਨਾਂ ਨੇ ਇੰਨੀ ਗੱਲ ਕਹੀ ਕਿ ਜੇਕਰ ਬੱਚਾ ਤੁਸੀਂ ਖੜਨ ਲੱਗੇ ਆ ਨਾ, ਉਦੋਂ ਅਣਦਾੜੀ ਆਈ, ਦਾੜੀ ਨਹੀਂ ਉਦੋਂ ਉਹਨੂੰ ਆਈ, ਹੁਣ ਦਾੜੀ ਵੀ ਆ ਗਈ ਆ। ਅਸੀਂ ਉਦੋਂ ਉਹਨਾਂ ਨੂੰ ਇੰਨੀ ਗੱਲ ਕਹੀ ਵੀਡੀਓ ਪਾ ਕੇ ਵੀ ਜੇ ਤੁਸੀਂ ਬੱਚੇ ਨੂੰ ਖੜਨ ਲੱਗੇ ਆ ਨਾ, ਗੁਰਬਾਣੀ ਦੇ ਨਾਲੋਂ ਤੋੜ ਕੇ, ਕੀਰਤਨ ਸਿੱਖਦਾ ਆ, ਕੀਰਤਨ ਦੇ ਨਾਲੋਂ ਤੁਸੀਂ ਤੋੜ ਕੇ ਇਹਨੂੰ ਬੱਚੇ ਨੂੰ ਵਿਚਾਰੇ ਨੂੰ ਖੜਨ ਲੱਗੇ ਆ ਨਾ, ਤੇ ਇਹਦਾ ਗਰੀਬ ਦਾ ਪੂਰਾ ਤੋੜ ਸਾਥ ਦਿਓ। ਪਰ ਉਹਨਾਂ ਨੇ ਸਾਥ ਨਹੀਂ ਦਿੱਤਾ। ਹੁਣ ਰੱਬ ਜਾਣੇ ਕੀ ਗੱਲਬਾਤ ਹੋਈ ਆ। ਜਿੱਥੇ ਕਿਤੇ ਇਹੋ ਜਿਹੇ ਹਾਲਾਤ ਪੈਦਾ ਹੋ ਜਾਂਦੇ ਨਾ, ਲੜਾਈ ਝਗੜਾ ਤੇ ਦਿਮਾਗ ਦੇ ਜਾਂ ਨੁਕਸ ਦੇ ਕਾਰਨ ਥੋੜ੍ਹੀ ਬਹੁਤੀ ਪ੍ਰੋਬਲਮ ਹੋ ਜਾਵੇ, ਉੱਥੇ ਫਿਰ ਮਾਵਾਂ ਪੁੱਤ ਨਹੀਂ ਸਾਂਭਦੀਆਂ, ਉੱਥੇ ਕੋਈ ਵੀ ਨਹੀਂ ਸੰਭਾਲਦਾ, ਉੱਥੇ ਫਿਰ ਘਰਦਿਆਂ ਨੂੰ ਵੇਖਣਾ ਪੈਣਾ ਆ। ਤੇ ਹੁਣ ਮੈਂ ਵੀਰਾਂ ਭਰਾਵਾਂ ਨੂੰ ਕਹਿਣਾ ਚਾਹੁੰਦਾ ਵੀ ਜਿਹੜੇ ਵੀਰ ਭਰਾ ਇੱਕ ਇਨਸਾਨੀਅਤ ਨੂੰ ਪ੍ਰੇਮ ਕਰਦੇ ਆ ਨਾ, ਉਹ ਵੱਧ ਤੋਂ ਵੱਧ ਇਹਨਾਂ ਗਰੀਬਾਂ ਦਾ ਸਾਥ ਦਿਓ, ਕਿਉਂਕਿ ਗਰੀਬਾਂ ਦਾ ਸਾਥ ਜਿਹੜਾ ਦੇਣ ਦੇ ਵਿੱਚ ਆਪਾਂ ਨੂੰ ਆਪਣੇ ਉੱਤੇ ਪਰਮੇਸ਼ਰ ਰੱਬ ਖੁਸ਼ ਹੁੰਦਾ ਜੇ ਕਿਸੇ ਗਰੀਬ ਦਾ ਸਾਥ ਦਿੰਦੇ ਆਪਾਂ। ਤੇ ਤੇ ਅਸੀਂ ਉਦੋਂ ਵੀ ਉਹਨਾਂ ਨੂੰ ਇਹ ਵੀਡੀਓ ਪਾ ਕੇ ਲਾਲੀ ਨੇ ਤੇ ਮੈਂ ਅਸੀਂ ਖੁਦ ਅਸੀਂ ਸਭ ਤੋਂ ਪਹਿਲਾਂ ਘਰ ਗਏ ਸੀ, ਸਭ ਤੋਂ ਪਹਿਲਾਂ ਲਾਲੀ ਘਰ ਗਿਆ, ਮੁੜ ਕੇ ਇਹਨਾਂ ਦੇ, ਮੁੜ ਕੇ ਮੈਂ ਗਿਆ ਸੀ ਤੇ ਵੀਡੀਓ ਪਾਈ ਵੀ ਇਹਦਾ ਗਰੀਬ ਦਾ ਸਾਥ ਦਿਓ, ਪਰ ਨਹੀਂ ਸਾਥ ਉਹਨਾਂ ਨੇ ਨਿਭਾਇਆ। ਹੁਣ ਕੀ ਕਹਿ ਸਕਦੇ ਆ ਅਗਲੇ ਨੂੰ। ਤੇ ਜਿੰਨਾ ਚਿਰ ਤੱਕ ਨਿਭ ਗਈ ਨਿਭ ਗਈ, ਤੇ ਬਾਅਦ ਵਿੱਚ ਵਿਗੜ ਗਈ ਵਿਗੜ ਗਈ। ਤੇ ਹੁਣ ਮੈਂ ਕਹਿਣਾ ਚਾਹੁੰਦਾ ਵੀ ਮਿੰਟੂ ਲੈ ਕੇ ਤੇ ਗਿਆ ਸਮਾਜ ਸੇਵਾ ਵਾਲਾ ਵੀਰ ਭਰਾ, ਪਰ ਵੇਖਦੇ ਆ ਵੀ ਮਿੰਟੂ ਵੀ ਕਿੰਨਾ ਕੁ ਚਿਰ ਰੱਖਦਾ ਆ। ਮਿੰਟੂ ਕੋਲ ਵੀ ਨਹੀਂ ਰੱਖਿਆ ਜਾਣਾ। ਜਿੱਦਣ ਇਹ ਉੱਥੇ ਗਏ ਨਾ ਲੈ ਕੇ ਬਾਬਾ ਜੀ ਆਪਣੇ ਦਲ ਦਲ ਦੇ ਵਿੱਚ ਲੈ ਕੇ ਗਏ, ਤੇ ਸਾਨੂੰ ਪਤਾ ਹੈ ਵੀ ਅਸੀਂ ਆਖਿਆ ਵੀ ਇਹ ਇਹਨੇ ਇੱਥੇ ਵੀ ਜਵਾਨ ਨੇ ਟਿਕਣਾ ਨਹੀਂ, ਇੱਥੇ ਵੀ ਇਹਦੀ ਗੱਲ ਬਣਨੀ ਨਹੀਂ, ਕਿਉਂਕਿ ਇੱਥੇ ਦਾਲ ਗਲਣੀ ਨਹੀਂ ਇਹਦੀ, ਕਿਉਂਕਿ ਇਹ ਬੰਦਾ ਹੈਗਾ ਥੋੜ੍ਹਾ ਜਿਹਾ ਹੋਰ ਸੁਭਾਅ ਦਾ, ਉਹ ਬੰਦੇ ਹੈਗੇ ਹੋਰ ਸੁਭਾਅ ਦੇ, ਇਹ ਛੇਤੀ ਗੁੱਸਾ ਕਰ ਜਾਂਦਾ, ਕਿਸੇ ਦਾ ਮਜ਼ਾਕ ਨਹੀਂ ਮਾੜਾ ਜਿਹਾ ਸਹਿੰਦਾ। ਤੇ ਇੱਥੇ ਤੁਹਾਨੂੰ ਪਤਾ ਲੋਕ ਹੱਸਣ ਖੇਡਣ ਵਾਲੇ ਆ, ਲੋਕ ਕਿਸੇ ਨੂੰ ਟਿੱਚਰ ਕਰਦੇ ਆ ਤੇ ਉਹ ਬੰਦੇ ਨੇ ਟਿੱਚਰ ਜਰਨੀ ਜਰਨੀ ਵੀ ਸਹੀ ਪੈਂਦੀ ਆ, ਤੇ ਜਾਂ ਜੇ ਆਪਾਂ ਵੀ ਟਿੱਚਰ ਕਿਸੇ ਨੂੰ ਕਰਦੇ ਤਾਂ ਅਗਲੇ ਜਰਦੇ, ਤੁਸੀਂ ਵੀ ਜਰੋ ਭਾਈ।
ਤੇ ਆਪਾਂ ਇਹੋ ਸੱਚ ਕਹਿੰਦੇ ਆ ਕਿ ਇਹੋ ਰੀਜਨ ਆ ਤੇ ਉੱਥੇ ਲੜਾਈ ਝਗੜਾ ਹੋਇਆ ਸੀ ਮੁੰਡਿਆਂ ਦੇ ਨਾਲ, ਮਾੜੀ ਮੋਟੀ ਖਹਿਬਾਜ਼ ਹੋ ਗਈ, ਉਹ ਵੀ ਇਹਦੇ ਵਰਗੇ, ਇਹਦੇ ਇਹ ਵੀ ਉਹਨਾਂ ਵਰਗਾ ਹੀ ਆ। ਤੇ ਦਲ ਪੰਥ ਵਿੱਚ ਤੁਹਾਨੂੰ ਪਤਾ ਟਿੱਚਰ ਮਖੌਲ ਤੇ ਸਿੰਘਾਂ ਦਾ ਚੱਲਦਾ ਹੀ ਆ, ਤੇ ਜੇ ਟਿੱਚਰ ਮਖੌਲ ਕਰਨਾ ਤੇ ਜਰਨਾ ਵੀ ਪੈਣਾ ਆ, ਤੇ ਜੇ ਜਰਿਆ ਨਹੀਂ ਤੇ ਲੜਾਈ ਝਗੜਾ ਉੱਥੇ ਵਧਿਆ ਤੇ ਉਹਨਾਂ ਨੇ ਕਿਹਾ ਚੰਗਾ ਭਰਾਵਾ ਤੂੰ ਚੁੱਪ ਕਰਕੇ ਆਪਣੇ ਘਰ ਚੱਲ ਜਾ। ਤੇ ਜਦੋਂ ਘਰ ਚੱਲ ਗਿਆ ਤੇ ਉਹ ਫਿਰ ਮਿੰਟੂ ਆਇਆ, ਮਿੰਟੂ ਲੈ ਗਿਆ। ਚਲੋ ਵੇਖਦੇ ਆ ਜੇ ਭਾਈ ਮਿੰਟੂ ਇਲਾਜ ਕਰਾਵੇ ਤਾਂ ਤਾਂ ਵੀ ਵਧੀਆ ਆ, ਤੇ ਪਰ ਮੇਰੇ ਹਿਸਾਬ ਨਾਲ ਯਾਰ ਉੱਥੇ ਵੀ ਇਹਦਾ ਸ਼ਾਇਦ ਨਹੀਂ ਨਿਭਾ ਹੋਣਾ ਜਿਹੜੇ ਹਿਸਾਬ ਨਾਲ ਕੰਮ ਚੱਲਣ ਡਿਆ ਆ। ਤੇ ਸਾਥ ਦਿਓ ਵੱਧ ਤੋਂ ਵੱਧ ਜਿੰਨਾ ਵੀ ਦੇ ਸਕਦੇ ਆ। ਤੇ ਹਾਂ ਅਸਲ ਗੱਲ ਆ, ਸਰਬੱਤ ਦੇ ਭਲੇ ਦੀ ਅਰਦਾਸ ਕਰਦੇ ਆ ਤੇ ਚੜ੍ਹਦੀ ਕਲਾ ਰੱਖੇ ਮਹਾਰਾਜ, ਕਿਰਪਾ ਕਰੇ। ਮਾਂ ਮਾਂ ਬਾਪ ਵਿਚਾਰੇ ਗਰੀਬ ਨੇ ਤੇ ਤੁਹਾਨੂੰ ਪਤਾ ਇੰਨੇ ਇਹਨਾਂ ਇਹਨਾਂ ਬੰਦਿਆਂ ਦੇ ਸਿਰਾਂ ਤੋਂ, ਇਹ mukh mantri ਦੇ ਸਿਰ ਦੇ ਤੋਂ ਲੋਕਾਂ ਨੇ ਆਪਣੇ ਆਪਣੇ ਬੜੇ ਬੜੇ ਤਕੜੇ ਮੁਕਾਮ ਹਾਸਲ ਕਰ ਲਏ, ਆਪਣੀਆਂ ਫੇਮ ਖੱਟ ਲਈਆਂ, ਬੜਾ ਕੁਝ ਖੱਟ ਲਿਆ, ਪਰ ਇਹਦਾ ਗਰੀਬ ਦਾ ਪੂਰਾ ਸਾਥ ਨਹੀਂ ਨਿਭਾਇਆ। ਤੇ ਇਹ ਸਾਥ ਨਿਭਾਉਣਾ ਚਾਹੀਦਾ। ਕੋਈ ਨਾ ਕੋਈ ਬੰਦਾ ਅੱਗੇ ਲੱਗੋ, ਅੱਗੇ ਆਓ ਤੇ ਇਹਨਾਂ ਦੀ ਮਦਦ ਕਰੋ ਪੈਸੇ ਪੱਖੋਂ, ਕਿਉਂਕਿ ਗਰੀਬ ਆ। ਤੇ ਇੱਦਾਂ ਦੇ ਚਲੋ ਗਰੀਬ ਸੰਸਾਰ 'ਚ ਹੋਰ ਵੀ ਬੜੇ ਨੇ, ਪਰ ਜਿਹੜਾ ਸੋਸ਼ਲ ਮੀਡੀਆ ਪਲੇਟਫਾਰਮ ਉੱਤੇ ਜ਼ਿਆਦਾ ਵਾਇਰਲ ਹੋਇਆ ਹੋਵੇ, ਏਡੇ ਤਗੜੇ ਮੁਕਾਮ ਤੇ ਜਾ ਕੇ ਬੰਦਾ ਫੇਰ ਫੇਰ ਥੱਲੇ ਡਿੱਗਿਆ ਹੋਵੇ, ਗੁਰਬਾਣੀ ਨਾਲੋਂ ਵੀ ਟੁੱਟ ਗਿਆ ਹੋਵੇ, ਤੇ ਉਹਨੂੰ ਆਪਣੇ ਨਾਲ ਲੈ ਗਏ ਤੇ ਗੁਰਬਾਣੀ ਨਾਲ ਤੋੜਤਾ ਤੇ ਹੁਣ ਵਿਚਾਰੇ ਨੂੰ ਛੱਡ ਦਿੱਤਾ, ਤੇ ਹੁਣ ਵਿਚਾਰਾ ਕਦੀ ਕਰੇ ਤੇ ਕਦੀ ਕਰੇ ਲੋਕਾਂ ਨੇ ਟਿੱਚਰਾਂ ਨੂੰ। ਤੇ ਇਲਾਜ ਪੱਖੋਂ ਵੀ ਸਭ ਤੋਂ ਵੱਡੀ, ਇਲਾਜ ਪੱਖੋਂ ਵੀ ਸਭ ਤੋਂ ਇਹਨੂੰ ਇੱਕ ਵੱਡੀ ਚੀਜ਼ ਦੀ ਲੋੜ ਆ, ਇਲਾਜ ਤੇ ਇੱਕ ਸ਼ਾਂਤ ਮਾਹੌਲ। ਤੇ ਮੈਂ ਤਾਂ ਕਹਿੰਦਾ ਵੀ ਚਲੋ ਜੇ ਮਾੜਾ ਚੰਗਾ ਕਿਤੇ ਕੋਈ ਮਾੜਾ ਮੋਟਾ ਕੋਈ ਵੀਰ ਭਰਾ ਕੋਈ ਮਦਦ ਕਰਨੀ ਚਾਹੁੰਦਾ ਹੋਵੇ ਤਾਂ ਜ਼ਰੂਰ ਮਦਦ ਕਰੋ ਯਾਰ। ਠੀਕ ਆ ਜੀ, ਮਿਲਦੇ ਫਿਰ। ਇਹੋ ਗੱਲ ਜੇ ਇਹੋ ਬਾਤ ਆ, ਤੇ ਅਸਲ ਰੀਜਨ ਦਾ ਲੋਕਾਂ ਨੂੰ ਪਤਾ ਨਹੀਂ ਵੀ ਉੱਥੋਂ ਜਥੇਬੰਦੀ ਦੇ ਵਿੱਚੋਂ ਕਿਉਂ ਆਇਆ ਤੇ ਹਾਂ ਗੱਲ ਦੇ ਕਾਰਨ ਆਇਆ ਜੇ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਸਾਰੀ ਸੰਗਤ ਤੱਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।